ਬੀਤੀ ਰਾਤ ਹਲਕਾ ਮਜੀਠਾ ਦੇ ਅਧੀਨ ਪੈਂਦੇ ਪਿੰਡ ਟਾਹਲੀ ਸਾਹਿਬ ਦੇ ਇੱਕ ਘਰ ਉੱਪਰ ਤਿੰਨ ਅਣਪਛਾਤੇ ਨੌਜਵਾਨਾਂ ਵੱਲੋਂ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਗਈਆਂ। ਜਾਣਕਾਰੀ ਅਨੁਸਾਰ ਵਾਰਦਾਤ ਦੌਰਾਨ ਟੋਟਲ ਛੇ ਰੌਂਦ ਫਾਇਰ ਕੀਤੇ ਗਏ ਹਨ, ਜਿਸ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈਆਂ ਹਨ। ਇਸ ਸੰਬੰਧੀ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਨਾ ਤਾਂ ਉਹਨਾਂ ਦੀ ਕਿਸੇ ਨਾਲ ਕੋਈ ਰੰਜਿਸ਼ ਹੈ ਅਤੇ ਨਾ ਹੀ ਕੋਈ ਫਿਰੌਤੀ ਦੀ ਕਾਲ ਆਈ ਹੈ। ਅਸੀਂ ਨਹੀਂ ਜਾਣਦੇ ਕਿ ਇਹ ਗੋਲੀਆਂ ਕਿਉਂ ਚਲਾਈਆਂ ਗਈਆਂ ਹਨ।
ਸਾਢੇ ਕੁ ਦਸ ਦਾ ਵਕਤ ਸੀ ਤੇ ਬੜੇ ਜ਼ੋਰ ਦੀ ਨਾਲ ਗੇਟ ਜਿਹੜਾ ਉਹ ਸਾਡਾ ਖੜਕਿਆ। ਜਦੋਂ ਮਤਲਬ ਅਸੀਂ ਪੰਜ ਸੱਤ ਮਿੰਟ ਬਾਅਦ ਮਤਲਬ ਕਾਕੇ ਬੇਟੇ ਨੂੰ, ਬੇਟਾ ਵੀ ਉੱਠਿਆ, ਬੱਚੇ ਵੀ ਉੱਠੇ, ਉਹਨਾਂ ਆ ਕੇ ਟਾਰਚ ਦੇ ਨਾਲ ਸਭ ਕੁਝ ਦੇਖਿਆ ਤਾਂ ਸਾਨੂੰ ਰਾਤ ਫਰਮ ਨਹੀਂ ਹੋਇਆ ਇਹ ਗੇਟ ਕਿਸ ਤਰ੍ਹਾਂ ਖੜਕਿਆ। ਅਸੀਂ ਮੁੜ ਕੇ ਬਾਅਦ ਚ ਸੌਂ ਗਏ। ਮੁੜ ਕੇ ਜਦੋਂ ਸੱਤ ਸਾਢੇ ਸੱਤ ਵਜੇ ਅਸੀਂ ਉੱਠੇ ਤੇ ਅਸੀਂ ਮਤਲਬ ਵੇਖਿਆ ਗੇਟ ਦੇ ਬਾਹਰ ਪੰਜ ਅਣਚੱਲੇ ਰੌਂਦ ਪਏ ਸੀ, ਜਿਹੜੇ ਗੇਟ ਦੇ ਵਿੱਚ ਪੰਜ ਰੌਂਦ ਆਰ ਪਾਰ ਕਰਕੇ ਲੰਘੇ ਸੀ। ਇੱਕ ਰੌਂਦ ਜਿਹੜਾ ਉਹ ਗੱਡੀ ਦੇ ਟਾਇਰ ਦੇ ਵਿੱਚ ਲੱਗਾ ਸੀ ਜਾ ਕੇ। ਤੇ ਉਸ ਤੋਂ ਬਾਅਦ ਅਸੀਂ ਕਵਲਜੀਤ ਸਿੰਘ ਸਰਪੰਚ ਨੂੰ ਮਤਲਬ ਦੱਸਿਆ, ਉਹਨੇ ਪੁਲਿਸ ਨੂੰ ਇਤਲਾਹ ਦਿੱਤੀ। ਉਸ ਤੋਂ ਬਾਅਦ ਅਸੀਂ ਸਿੱਧੂ ਹਸਪਤਾਲ ਦੇ ਕੈਮਰੇ ਖੁਲ੍ਹਾਏ। ਉਹਦੇ 'ਚ ਇੱਕ ਮੋਟਰਸਾਈਕਲ ਤੇ ਤਿੰਨ ਜਾਣੇ ਮੌਜੂਦ ਸੀ। ਇੱਕ ਜਣਾ ਮੋਟਰਸਾਈਕਲ ਤੇ ਚੜ੍ਹਿਆ ਰਿਹਾ, ਦੋ ਜਾਣੇ ਜਿਹੜੇ ਆ ਉਹ ਉਹਨਾਂ ਗੇਟ ਨੂੰ ਗੋਲੀਆਂ ਮਾਰੀਆਂ। ਮਤਲਬ ਚੱਲ ਪੂਰੀ ਮਤਲਬ ਚ ਵੀਡੀਓ ਮਤਲਬ ਹੈ ਹਾਜ਼ਰ ਆ। ਤੇ ਜਦੋਂ ਇੱਥੇ ਚੌਂਕੀ ਹੁੰਦੀ ਸੀ।
ਇਹ ਇਹ ਤੋਂ ਪਹਿਲਾਂ ਕੋਈ ਥ੍ਰੈਟ ਕਾਲ ਆਈ ਹੈ ਜਾਂ ਕੋਈ ਹੋਰ?
ਹਾਂਜੀ, ਇਸ ਤੋਂ ਪਹਿਲਾਂ ਕੋਈ ਕਾਲ ਨਹੀਂ ਆਈ, ਕੋਈ ਰੰਜਿਸ਼ ਨਹੀਂ ਕਿਸੇ ਦੇ ਨਾਲ ਸਾਡੀ।
ਕੋਈ ਰੰਜਿਸ਼ ਵਗੈਰਾ ਜੀ?
ਸਾਡੀ ਪ੍ਰਸ਼ਾਸਨ ਨੂੰ ਇਹ ਵੀ ਮੰਗ ਆ ਨਾਲ ਇੱਕ ਤੇ ਜਿਹੜੇ ਮਤਲਬ ਸਾਡੇ ਤੇ ਮਤਲਬ ਗੋਲੀਆਂ ਚਲਾਈਆਂ ਸਾਨੂੰ ਮਾਰਨ ਦੀ ਨੀਅਤ ਨਾਲ, ਤੇ ਉਹਨਾਂ ਦੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੇ ਦੂਜੀ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇੱਥੇ ਟਾਹਲੀ ਸਾਹਿਬ ਚੌਂਕੀ ਦੁਬਾਰਾ ਵਸਾਈ ਜਾਵੇ।
ਉਧਰ ਡੀਐਸਪੀ ਦਾ ਕਹਿਣਾ ਹੈ ਕਿ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਦੋ ਫੈਮਿਲੀਜ਼ ਜਿਹੜੀਆਂ ਇੱਥੇ ਇਕੱਠੀਆਂ ਰਹਿੰਦੀਆਂ, ਇਹਨਾਂ ਦੇ ਰਾਤੀ ਕੋਈ ਸਾਢੇ ਕੁ ਦਸ ਵਜੇ ਦੇ ਕਰੀਬ ਤਿੰਨ ਅਣਪਛਾਤੇ ਜਿਹੜੇ ਨੌਜਵਾਨ ਸੀ, ਉਹਨਾਂ ਨੇ ਮੋਟਰਸਾਈਕਲ ਤੇ ਆਏ ਸੀ ਔਰ ਉਹਨਾਂ ਨੇ ਇਹਨਾਂ ਦੇ ਗੇਟ ਤੇ ਫਾਇਰ ਕੀਤੇ ਆ, ਜੋ ਆਪਾਂ ਤਫਤੀਸ਼ ਕਰਨ ਲਈ ਅੱਜ ਆਏ ਹਾਂ। ਜੀ। ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਨੇ ਫਿਰ ਆਪਾਂ ਜਿਹੜੀ ਆ ਸੀਸੀਟੀਵੀ ਚੈੱਕ ਕੀਤਾ। ਸੀਸੀਟੀਵੀ ਤੋਂ ਪਤਾ ਲੱਗਾ ਵੀ ਤਿੰਨ ਜਿਹੜੇ ਆ ਅ, ਜਿਹੜੇ ਆ ਨੋਨ ਜਿਹੜੇ ਪਰਸਨ ਹੈ, ਉਹ ਆਏ ਤੇ ਉਹਨਾਂ ਨੇ ਫਾਇਰ ਕੀਤੇ ਔਰ ਤਿੰਨ ਜਿਹੜੇ ਪੰਜ ਖੋਲ ਸਾਨੂੰ ਜਿਹੜੇ ਬਰਾਮਦ ਵੀ ਹੋ ਗਏ ਆ ਮੌਕੇ ਤੋਂ ਤੇ ਪਰਚਾ ਦੇ ਕੇ ਆਪਾਂ ਕਾਰਵਾਈ ਕਰ।
ਬੀਤੀ ਰਾਤ ਹਲਕਾ ਮਜੀਠਾ ਦੇ ਅਧੀਨ ਪੈਂਦੇ ਪਿੰਡ ਟਾਹਲੀ ਸਾਹਿਬ ਦੇ ਇੱਕ ਘਰ ਉੱਪਰ ਤਿੰਨ ਅਣਪਛਾਤੇ ਨੌਜਵਾਨਾਂ ਵੱਲੋਂ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਗਈਆਂ। ਜਾਣਕਾਰੀ ਅਨੁਸਾਰ ਵਾਰਦਾਤ ਦੌਰਾਨ ਟੋਟਲ ਛੇ ਰੌਂਦ ਫਾਇਰ ਕੀਤੇ ਗਏ ਹਨ, ਜਿਸ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈਆਂ ਹਨ। ਇਸ ਸੰਬੰਧੀ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਨਾ ਤਾਂ ਉਹਨਾਂ ਦੀ ਕਿਸੇ ਨਾਲ ਕੋਈ ਰੰਜਿਸ਼ ਹੈ ਅਤੇ ਨਾ ਹੀ ਕੋਈ ਫਿਰੌਤੀ ਦੀ ਕਾਲ ਆਈ ਹੈ। ਅਸੀਂ ਨਹੀਂ ਜਾਣਦੇ ਕਿ ਇਹ ਗੋਲੀਆਂ ਕਿਉਂ ਚਲਾਈਆਂ ਗਈਆਂ ਹਨ।
ਸਾਢੇ ਕੁ ਦਸ ਦਾ ਵਕਤ ਸੀ ਤੇ ਬੜੇ ਜ਼ੋਰ ਦੀ ਨਾਲ ਗੇਟ ਜਿਹੜਾ ਉਹ ਸਾਡਾ ਖੜਕਿਆ।
ਜਦੋਂ ਮਤਲਬ ਅਸੀਂ ਪੰਜ ਸੱਤ ਮਿੰਟ ਬਾਅਦ ਮਤਲਬ ਕਾਕੇ ਬੇਟੇ ਨੂੰ, ਬੇਟਾ ਵੀ ਉੱਠਿਆ, ਬੱਚੇ ਵੀ ਉੱਠੇ, ਉਹਨਾਂ ਆ ਕੇ ਟਾਰਚ ਦੇ ਨਾਲ ਸਭ ਕੁਝ ਦੇਖਿਆ ਤਾਂ ਸਾਨੂੰ ਰਾਤ ਫਰਮ ਨਹੀਂ ਹੋਇਆ ਇਹ ਗੇਟ ਕਿਸ ਤਰ੍ਹਾਂ ਖੜਕਿਆ। ਅਸੀਂ ਮੁੜ ਕੇ ਬਾਅਦ ਚ ਸੌਂ ਗਏ। ਮੁੜ ਕੇ ਜਦੋਂ ਸੱਤ ਸਾਢੇ ਸੱਤ ਵਜੇ ਅਸੀਂ ਉੱਠੇ ਤੇ ਅਸੀਂ ਮਤਲਬ ਵੇਖਿਆ ਗੇਟ ਦੇ ਬਾਹਰ ਪੰਜ ਅਣਚੱਲੇ ਰੌਂਦ ਪਏ ਸੀ, ਜਿਹੜੇ ਗੇਟ ਦੇ ਵਿੱਚ ਪੰਜ ਰੌਂਦ ਆਰ ਪਾਰ ਕਰਕੇ ਲੰਘੇ ਸੀ। ਇੱਕ ਰੌਂਦ ਜਿਹੜਾ ਉਹ ਗੱਡੀ ਦੇ ਟਾਇਰ ਦੇ ਵਿੱਚ ਲੱਗਾ ਸੀ ਜਾ ਕੇ। ਤੇ ਉਹ ਤੋਂ ਬਾਅਦ ਅਸੀਂ ਕਵਲਜੀਤ ਸਿੰਘ ਸਰਪੰਚ ਨੂੰ ਮਤਲਬ ਦੱਸਿਆ, ਉਹਨੇ ਪੁਲਿਸ ਨੂੰ ਇਤਲਾਹ ਦਿੱਤੀ। ਉਹ ਤੋਂ ਬਾਅਦ ਅਸੀਂ ਸਿੱਧੂ ਹਸਪਤਾਲ ਦੇ ਕੈਮਰੇ ਖੁਲ੍ਹਾਏ। ਉਹਦੇ 'ਚ ਇੱਕ ਮੋਟਰਸਾਈਕਲ ਤੇ ਤਿੰਨ ਜਾਣੇ ਮੌਜੂਦ ਸੀ। ਇੱਕ ਜਣਾ ਮੋਟਰਸਾਈਕਲ ਤੇ ਚੜਿਆ ਰਿਹਾ, ਦੋ ਜਾਣੇ ਜਿਹੜੇ ਆ ਉਹ ਉਹਨਾਂ ਗੇਟ ਨੂੰ ਗੋਲੀਆਂ ਮਾਰੀਆਂ, ਮਤਲਬ ਚੱਲ ਪੂਰੀ ਮਤਲਬ ਚ ਵੀਡੀਓ ਮਤਲਬ ਹੈ ਹਾਜ਼ਰ ਆ। ਤੇ ਜਦੋਂ ਇੱਥੇ ਚੌਂਕੀ ਹੁੰਦੀ ਸੀ।
ਇਹ ਇਹ ਤੋਂ ਪਹਿਲਾਂ ਕੋਈ ਥ੍ਰੈਟ ਕਾਲ ਆਈ ਹੈ ਜਾਂ ਕੋਈ ਹੋਰ?
ਹਾਂਜੀ, ਇਸ ਤੋਂ ਪਹਿਲਾਂ ਕੋਈ ਕਾਲ ਨਹੀਂ ਆਈ, ਕੋਈ ਰੰਜਿਸ਼ ਨਹੀਂ ਕਿਸੇ ਦੇ ਨਾਲ ਸਾਡੀ।
ਕੋਈ ਰੰਜਿਸ਼ ਵਗੈਰਾ ਜੀ?
ਸਾਡੀ ਪ੍ਰਸ਼ਾਸਨ ਨੂੰ ਇਹ ਵੀ ਮੰਗ ਆ ਨਾਲ ਇੱਕ ਤੇ ਜਿਹੜੇ ਮਤਲਬ ਸਾਡੇ ਤੇ ਮਤਲਬ ਗੋਲੀਆਂ ਚਲਾਈਆਂ ਸਾਨੂੰ ਮਾਰਨ ਦੀ ਨੀਅਤ ਨਾਲ, ਤੇ ਉਹਨਾਂ ਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੇ ਦੂਜੀ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇੱਥੇ ਟਾਹਲੀ ਸਾਹਿਬ ਚੌਂਕੀ ਦੁਬਾਰਾ ਵਸਾਈ ਜਾਵੇ।
ਉਧਰ ਡੀਐਸਪੀ ਦਾ ਕਹਿਣਾ ਹੈ ਕਿ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਦੋ ਫੈਮਿਲੀਜ਼ ਜਿਹੜੀਆਂ ਇੱਥੇ ਇਕੱਠੀਆਂ ਰਹਿੰਦੀਆਂ, ਇਹਨਾਂ ਦੇ ਰਾਤੀ ਕੋਈ ਸਾਢੇ ਕੁ ਦਸ ਵਜੇ ਦੇ ਕਰੀਬ ਤਿੰਨ ਅਣਪਛਾਤੇ ਜਿਹੜੇ ਨੌਜਵਾਨ ਸੀ, ਉਹਨਾਂ ਨੇ ਮੋਟਰਸਾਈਕਲ ਤੇ ਆਏ ਸੀ ਔਰ ਉਹਨਾਂ ਨੇ ਇਹਨਾਂ ਦੇ ਗੇਟ ਤੇ ਫਾਇਰ ਕੀਤੇ ਆ, ਜੋ ਆਪਾਂ ਤਫਤੀਸ਼ ਕਰਨ ਲਈ ਅੱਜ ਆਏ ਹਾਂ। ਜੀ। ਤੇ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਨੇ ਫਿਰ ਆਪਾਂ ਜਿਹੜੀ ਆ ਸੀਸੀਟੀਵੀ ਚੈੱਕ ਕੀਤਾ। ਸੀਸੀਟੀਵੀ ਟੀਵੀ ਤੋਂ ਪਤਾ ਲੱਗਾ ਵੀ ਤਿੰਨ ਜਿਹੜੇ ਆ ਅ, ਜਿਹੜੇ ਅਨਨੋਨ ਜਿਹੜੇ ਪਰਸਨ ਹੈ, ਉਹ ਆਏ ਤੇ ਉਹਨਾਂ ਨੇ ਫਾਇਰ ਕੀਤੇ ਔਰ ਤਿੰਨ ਜਿਹੜੇ ਪੰਜ ਖੋਲ ਸਾਨੂੰ ਜਿਹੜੇ ਬਰਾਮਦ ਵੀ ਹੋ ਗਏ ਮੌਕੇ ਤੋਂ ਤੇ ਪਰਚਾ ਦੇ ਕੇ ਆਪਾਂ ਕਾਰਵਾਈ ਕਰ।